ਜੇਕਰ ਤੁਸੀਂ ਵੀ ਪਹਾੜਾਂ ਦੇ ਵਿੱਚ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਪਹਿਲਾਂ ਇਹ ਵੀਡੀਓ ਜ਼ਰੂਰ ਵੇਖ ਲਿਓ, ਕਿਉਂਕਿ ਜੇਕਰ ਤੁਸੀਂ ਪਹਾੜਾਂ ਦੇ ਵਿੱਚ ਜਾਣ ਲਈ ਤਿਆਰ ਹੋ ਪਰ ਕਿਤੇ ਨਾ ਕਿਤੇ ਇਹ ਵੀਡੀਓ ਦੇਖ ਕੇ ਤੁਸੀਂ ਪਹਿਲਾਂ ਹੀ ਅੰਦਾਜ਼ਾ ਲਗਾ ਲਿਓ ਕਿ ਇਸ ਤਰੀਕੇ ਦੇ ਹਾਲਾਤ ਵੀ ਤੁਹਾਨੂੰ ਉੱਥੇ ਮਿਲ ਸਕਦੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ kirtpursahib manali ਮੁੱਖ ਮਾਰਗ ਦੀਆਂ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਵੱਡਾ ਲੰਬਾ ਇਹ ਟ੍ਰੈਫਿਕ ਜਾਮ ਲੱਗਿਆ ਹੋਇਆ ਹੈ। ਸੜਕ ਤੇ ਕਈ ਕਿਲੋਮੀਟਰ ਤੱਕ ਜੋ ਗੱਡੀਆਂ ਉਹਨਾਂ ਦੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਜਿਵੇਂ ਕਿ ਜੂਨ ਦਾ ਮਹੀਨਾ ਚੱਲ ਰਿਹਾ, ਬੱਚਿਆਂ ਨੂੰ ਸਕੂਲ ਦੇ ਵਿੱਚ ਛੁੱਟੀਆਂ ਹੋਈਆਂ ਨੇ ਤੇ ਇਸੇ ਦਰਮਿਆਨ ਜੋ ਪਰਿਵਾਰ ਹੁੰਦੇ ਨੇ, ਬੱਚੇ ਹੁੰਦੇ ਨੇ, ਉਹ ਘੁੰਮਣ ਦੇ ਲਈ ਜਾਂਦੇ ਨੇ, ਵਕੇਸ਼ਨਸ ਤੇ ਜਾਂਦੇ ਨੇ। ਪਰ ਇਸ ਦਰਮਿਆਨ ਪਹਾੜਾਂ ਦੇ ਵਿੱਚ ਜੇਕਰ ਤੁਸੀਂ ਵਕੇਸ਼ਨ ਮਨਾਉਣ ਲਈ ਜਾਣ ਦਾ ਸੋਚ ਰਹੇ ਹੋ ਤਾਂ ਪਹਿਲਾਂ ਇਹ ਵੀਡੀਓ ਗੌਰ ਨਾਲ ਜ਼ਰੂਰ ਦੇਖ ਲਿਓ, ਕਿਉਂਕਿ ਇਸ ਟ੍ਰੈਫਿਕ ਜਾਮ ਦੇ ਵਿੱਚ ਤੁਹਾਨੂੰ ਵੀ ਫਸਣਾ ਪੈ ਸਕਦਾ ਹੈ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਲੋਕ ਆਪਣੀ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ। ਕਈ ਕਿਲੋਮੀਟਰ ਤੱਕ ਤੇ ਕਈ ਘੰਟਿਆਂ ਦਾ ਇਹ ਟ੍ਰੈਫਿਕ ਜਾਮ ਲੱਗਿਆ ਰਿਹਾ। ਹਾਲਾਂਕਿ ਇਹ ਵੀਡੀਓ ਸਵੇਰ ਦੀ ਹੈ ਤੇ ਕਿਹਾ ਜਾ ਰਿਹਾ ਕਿ ਕੁਝ ਸਮਾਂ ਬਾਅਦ ਇਹ ਟ੍ਰੈਫਿਕ ਜਾਮ ਕੰਟਰੋਲ ਵੀ ਹੋ ਗਿਆ, ਟ੍ਰੈਫਿਕ ਜਾਮ ਖੁੱਲ ਗਿਆ। ਪਰ ਤੁਸੀਂ ਦੇਖ ਸਕਦੇ ਹੋ ਸਵੇਰ ਦੇ ਸਮੇਂ ਕਿੰਨਾ ਲੰਬਾ ਇਹ ਟ੍ਰੈਫਿਕ ਜਾਮ ਲੱਗਿਆ ਹੋਇਆ। ਜੋ ਲੋਕ ਇੱਥੋਂ ਦੀ ਜਾ ਰਹੇ ਸਨ ਉਹਨਾਂ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਗੱਡੀਆਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਲੋਕ ਨੇ ਉਹਨਾਂ ਦਾ ਕਹਿਣਾ ਸੀ ਕਿ ਦੋ ਦੋ ਤਿੰਨ ਤਿੰਨ ਘੰਟੇ ਇਸੇ ਤਰੀਕੇ ਦੇ ਨਾਲ ਇੰਤਜ਼ਾਰ ਕਰਨਾ ਪੈਂਦਾ ਹੈ। ਤਾਂ ਗਰਮੀ ਤੋਂ ਰਾਹਤ ਪਾਉਣ ਦੇ ਲਈ ਲੋਕ ਪਹਾੜਾਂ ਦੇ ਵੱਲ ਜਾ ਰਹੇ ਨੇ, ਪਰ ਸੈਲਾਨੀਆਂ ਦੇ ਜਾਣ ਦੇ ਕਰਕੇ ਇਸੇ ਤਰੀਕੇ ਦੇ ਨਾਲ ਜੋ ਰਸ਼ ਹੈ ਉਹ ਵੱਧਦਾ ਜਾ ਰਿਹਾ, ਟ੍ਰੈਫਿਕ ਜਾਮ ਲੱਗਣੇ ਸ਼ੁਰੂ ਹੋ ਗਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਸਕਰੀਨ ਤੇ ਦਿਖਾ ਰਹੇ ਹਾਂ kirtpursahib manali ਮੁੱਖ ਮਾਰਗ ਦੀਆਂ, ਜਿੱਥੇ kirtpursahib ਤੋਂ ਕੁਝ ਹੀ ਦੂਰੀ ਤੇ ਗੜਮੋੜ ਟੋਲ ਪਲਾਜ਼ਾ ਹੈ, ਜਿੱਥੇ ਇਹ ਜੋ ਗੱਡੀਆਂ ਨੇ ਤੁਸੀਂ ਦੇਖ ਸਕਦੇ ਹੋ ਕਿੰਨੀ ਲੰਬੀ ਕਤਾਰਾਂ ਜਿਹੜੀਆਂ ਗੱਡੀ ਦੀਆਂ ਲੱਗੀਆਂ ਹੋਈਆਂ, ਕਈ ਕਿਲੋਮੀਟਰ ਤੱਕ ਦਾ ਇਹ ਲੰਬਾ ਟ੍ਰੈਫਿਕ ਜਾਮ ਲੱਗਿਆ ਹੋਇਆ ਹੈ। ਤਾਂ ਇਸ ਟੋਲ ਪਲਾਜ਼ਾ ਤੋਂ ਲੰਘਣ ਦੇ ਲਈ ਲੋਕਾਂ ਨੂੰ ਕਈ ਘੰਟੇ ਪਹਿਲਾਂ ਇੰਤਜ਼ਾਰ ਕਰਨਾ ਪਿਆ। ਲੋਕ ਆਪਣੀ ਗੱਡੀ ਦੇ ਵਿੱਚ ਏਸੀ ਚਲਾ ਕੇ ਬੈਠਣ ਨੂੰ ਮਜਬੂਰ ਹੋਏ ਤੇ ਲੋਕਾਂ ਦਾ ਗੁੱਸਾ ਵੀ ਫੁੱਟਿਆ ਕਿ ਉਹ ਕਹਿ ਰਹੇ ਸਨ ਕਿ ਕੋਈ ਵਿਵਸਥਾ ਨਹੀਂ ਹੈ, ਕਿਸ ਤਰੀਕੇ ਦੇ ਨਾਲ ਗੱਡੀਆਂ, ਬੱਸ, ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਬੱਸ ਵੀ ਕਤਾਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਗੱਡੀਆਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਜੋ ਲੋਕ ਵਕੇਸ਼ਨ ਮੋਡ ਦੇ ਵਿੱਚ ਸਨ ਉਹਨਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਹੋਈ, ਕਿਉਂਕਿ ਬਹੁਤ ਲੰਬਾ ਇੰਤਜ਼ਾਰ ਕਰਨਾ ਪੈ ਰਿਹਾ। ਤਾਂ ਜੇਕਰ ਗੱਲ ਕੀਤੀ ਜਾਵੇ ਹਿਮਾਚਲ ਦੇ ਵਿੱਚ ਲੋਕ ਜਾ ਰਹੇ ਨੇ, manali ਘੁੰਮਣ ਜਾਣ ਦੇ ਜਾ ਰਹੇ ਨੇ, ਤੇ ਇਸੇ ਵਿਚਾਲੇ ਜੋ kirtpursahib manali ਮੁੱਖ ਮਾਰਗ ਹੈ ਉਸ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੇਕਰ ਤੁਸੀਂ ਵੀ ਪਲਾਨ ਕਰ ਰਹੇ ਹੋ ਕਿ ਤੁਸੀਂ ਵੀ ਸੋਚ ਰਹੇ ਹੋ ਕਿ ਅਸੀਂ ਪਹਾੜਾਂ ਦੇ ਵਿੱਚ ਘੁੰਮਣ ਲਈ ਜਾਣਾ, manali ਜਾਣਾ, kirtpur Sahib ਦੇ ਰਸਤੇ ਜਾਣਾ, ਤਾਂ ਇਹ ਵੀਡੀਓ ਜ਼ਰੂਰ ਦੇਖ ਲਿਓ। ਪਹਿਲਾਂ ਇਹ ਜਾਣਕਾਰੀ ਜ਼ਰੂਰ ਹਾਸਲ ਕਰ ਲਿਓ ਕਿ ਉੱਥੇ ਟ੍ਰੈਫਿਕ ਜਾਮ ਲੱਗਿਆ ਹੈ ਜਾਂ ਨਹੀਂ, ਕਿਉਂਕਿ ਜੇਕਰ ਤੁਸੀਂ ਬਿਨਾਂ ਪੁੱਛੇ ਬਿਨਾਂ ਜਾਣਕਾਰੀ ਤੋਂ ਜਾਓਗੇ, ਕਿਤੇ ਨਾ ਕਿਤੇ ਜਦੋਂ ਤੁਹਾਨੂੰ ਇਸ ਟ੍ਰੈਫਿਕ ਜਾਮ ਦੇ ਵਿੱਚ ਫਸਣਾ ਪਵੇਗਾ ਤਾਂ ਤੁਹਾਨੂੰ ਪਰੇਸ਼ਾਨੀ ਜ਼ਰੂਰ ਝੇਲਣੀ ਪਵੇਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਲਗਾਤਾਰ ਲੋਕ ਪਹਾੜਾਂ ਦਾ ਰੁਖ ਕਰ ਰਹੇ ਨੇ ਕਿਉਂਕਿ ਬੱਚਿਆਂ ਨੂੰ ਛੁੱਟੀਆਂ ਹੋਈਆਂ ਨੇ, ਵਕੇਸ਼ਨ ਮੋਡ ਚੱਲ ਰਿਹਾ ਹੈ ਤੇ ਇਸੇ ਵਿਚਾਲੇ ਉੱਤਰਾਖੰਡ ਦੇ ਵਿੱਚ ਵੀ ਲੋਕ ਘੁੰਮਣ ਦੇ ਲਈ ਜਾ ਰਹੇ ਨੇ। ਪਰ ਉੱਤਰਾਖੰਡ ਦੇ ਵਿੱਚ ਬੀਤੇ ਦਿਨ ਹੀ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਕਾਰਨ ਇੱਕ ਹੈਲੀਕਾਪਟਰ ਕ੍ਰੈਸ਼ ਹੋ ਜਾਂਦਾ ਹੈ। ਇਸ ਤੋਂ ਬਾਅਦ ਗੱਲ ਕੀਤੀ ਜਾਵੇ ਰੁਦਰਪ੍ਰਯਾਗ ਜ਼ਿਲ੍ਹੇ ਦੀ ਤਾਂ ਉੱਥੇ ਵੀ ਹਾਦਸਾ ਹੋ ਜਾਂਦਾ ਹੈ, ਜਿੱਥੇ ਕੇਦਾਰਨਾਥ ਯਾਤਰਾ ਦੇ ਦੌਰਾਨ ਜੋ ਲੈਂਡਸਲਾਈਡ ਹੋ ਜਾਂਦੀ ਹੈ, ਜਿਸ ਦੇ ਕਾਰਨ ਇੱਕ ਯਾਤਰੀ ਦੀ ਮੌਤ ਵੀ ਹੋ ਗਈ ਸੀ, ਇੱਕ ਸ਼ਰਧਾਲੂ ਦੀ ਮੌਤ ਹੋ ਗਈ ਸੀ, ਦੋ ਸ਼ਰਧਾਲੂ ਜ਼ਖਮੀ ਹੋਏ ਸਨ। ਤੇ ਪਹਾੜਾਂ ਦੇ ਵਿੱਚ ਮੌਸਮ ਜਿਹੜਾ ਹੈ ਉਹ ਵੀ ਖਰਾਬ ਚੱਲ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ manali ਦੇ ਵਿੱਚ ਵੀ ਇੱਕ ਹਾਦਸਾ ਵਾਪਰਿਆ ਸੀ, ਜਿੱਥੇ ਵਕੇਸ਼ਨ ਮਨਾਉਣ ਦੇ ਲਈ ਇੱਕ ਪਰਿਵਾਰ ਗਿਆ ਸੀ। ਜ਼ਿਪਲਾਈਨ ਦੀ ਜੋ ਕੁੜੀ ਜ਼ਿਪਲਾਈਨ ਤੇ ਹੁੰਦੀ ਹੈ, ਅਚਾਨਕ ਉਹ ਟੁੱਟ ਜਾਂਦੀ ਹੈ, ਉਸ ਦੀ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ kirtpur sahib ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿੰਨਾ ਲੰਬਾ ਟ੍ਰੈਫਿਕ ਜਾਮ ਲੱਗਿਆ ਹੋਇਆ ਹੈ। ਲੋਕ ਘੁੰਮਣ ਦੇ ਲਈ ਤਾਂ ਜਾ ਰਹੇ ਨੇ, ਪਰ ਜਦੋਂ ਟ੍ਰੈਫਿਕ ਜਾਮ ਦੇ ਵਿੱਚ ਫਸ ਜਾਂਦੇ ਨੇ ਤਾਂ ਉਹ ਪਰੇਸ਼ਾਨ ਜ਼ਰੂਰ ਹੁੰਦੇ ਨੇ।
ਇਹਦਾ ਅੱਜ ਮੋਟਰਸਾਈਕਲ ਠੀਕ ਆ।
ਉਹ ਹੈ ਤਾਂ ਰਹਿਣ ਦੇ,
ਇਹ ਮਾਰੀ ਕੋਈ ਜਿਹੜਾ ਉਹ ਟਿੱਪਰ ਵਾਲਾ ਖੜਿਆ, ਇਹ ਟਿੱਪਰ ਵਾਲੇ ਖੜੇ ਵੇ।
ਜਾਣ ਦੇ, ਜਾਣ ਦੇ। ਹੈਂ?
ਸਭ ਤੋਂ ਪਿੱਛੇ ਜਾਣਾ ਹੁਣ, ਇੱਧਰ ਚੱਲ ਪਣਾ ਏ, ਪਿੱਛੇ ਕੋਈ ਨਹੀਂ ਹੋਣਾ ਫਿਰ।
ਹੂੰ,
ਇਹਦਾ ਅੱਜ ਮੋਟਰਸਾਈਕਲ ਠੀਕ ਆ।
ਉਹ ਹੈ ਖਿੱਚ ਲੈ ਜਾ ਕੇ
ਇਹਦੇ ਏ ਛਿੱਲੂ
ਇੱਧਰ ਤੇ ਕੱਢ ਲੈ।
ਖਿੱਚਦੇ ਖਿੱਚਦੇ
ਹੂੰ, ਇਹ ਕੌਣ ਹੈ?
ਕੋਈ ਵੀ ਆਊ ਉਹੀ ਯਾਰ ਝੀਂਦੇ ਦਾ ਟਿੱਪਰ ਚਲਾਇਆ ਕਰਦਾ ਏ।
ਹੈਂ? ਆਹੋ ਆਹੋ।
ਇਹ ਵੀ ਚਾਰ ਚਾਰ ਚੱਕਰ ਲਾਉਂਦਾ ਏ, ਪੰਜ ਪੰਜ ਛੇ ਛੇ।
ਹੈਂ?
ਉਹ ਇਹ ਕਿਤੇ ਵੜ ਗਿਆ। ਲਾ ਦੇ ਜਾਮ।
ਲਾ ਦੇ, ਲਾ ਦੇ ਜਾਮ, ਠੋਕ ਦੇ ਜਾਮ।
ਆਨੋ ਕਰ ਵੇਲ ਕਰ।
ਇੱਧਰ ਤੇ ਕੱਢ ਲੈ।